ਸੰਸਾਰ ਦੇ ਅੰਦਰ ਕਈ ਇਸ ਤਰ੍ਹਾਂ ਦੇ ਇਨਸਾਨ ਹੁੰਦੇ ਨੇ ਜਿਹੜੇ ਜਿਉਣ ਲਈ ਖਾਂਦੇ ਨੇ ਕਿ ਭਾਈ ਜਿਉਣਾ ਹੈ, ਇਸ ਕਰਕੇ ਖਾਣਾ ਪੈਣਾ ਹੈ। ਉਹਨਾਂ ਨੂੰ ਪਤਾ ਕਿ ਜੇ ਕੁਝ ਖਾਧਾ ਨਾ ਤਾਂ ਮੌਤ ਹੋ ਜਾਏਗੀ। ਪਰ ਕਈ ਲੋਕ ਇਸ ਤਰ੍ਹਾਂ ਦੇ ਹੁੰਦੇ ਨੇ ਜਿਹੜੇ ਖਾਣ ਲਈ ਜਿਉਂਦੇ ਨੇ, ਜਿੱਥੋਂ ਮਿਲਿਆ ਉੱਥੋਂ ਖਾ ਲਿਆ ਭਾਈ ਉਹਨਾਂ ਨੇ। ਇਹ ਨਹੀਂ ਵੇਖਣਾ ਕਿ ਖਾਧਾ ਹੋਇਆ ਸਾਨੂੰ ਨੁਕਸਾਨ ਕਰੇਗਾ, ਖਾਧਾ ਹੋਇਆ ਸਾਡੇ ਪਚੇਗਾ ਜਾਂ ਨਹੀਂ ਪਚੇਗਾ। ਉਹ ਕਹਿੰਦੇ ਬਸ ਖਾਣਾ ਹੀ ਖਾਣਾ ਹੈ। ਤੁਸੀਂ ਵਿਆਹਾਂ ਵਿੱਚ ਬਹੁਤ ਥਾਵਾਂ ਤੇ ਪੈਲਸਾਂ 'ਚ ਇਹ ਗੱਲਾਂ ਆਮ ਵੇਖਦੇ ਹੋ ਕਿ ਬਹੁਤੇ ਲੋਕ ਇੱਥੇ ਆਹ ਰੇਹੜੀ ਲੱਗੀ, ਆਹ ਵੀ ਛਕ ਲਈਏ, ਦੂਜੇ ਥਾਂ ਗਏ ਆਹ ਰੇਹੜੀ ਲੱਗੀ, ਆਹ ਛਕ ਲਈਏ। ਉਹ ਇਹ ਨਹੀਂ ਵੇਖਦੇ ਕਿ ਪੇਟ ਸਾਡਾ ਹੈ, ਜੇ ਖਾਣ ਵਾਲਾ ਭੋਜਨ ਕਿਸੇ ਬਗਾਨੇ ਨੇ ਲਵਾਇਆ ਹੋਇਆ ਨਾ, ਇੱਥੇ ਲੜਕੀ ਵਾਲਿਆਂ ਵੱਲੋਂ ਲਵਾਇਆ ਹੋਇਆ ਹੈ ਤੇ ਭੋਜਨ ਬਗਾਨਾ ਹੈ ਨਾ, ਕਿਸੇ ਨੇ ਲਵਾਇਆ ਹੋਇਆ, ਜਿਹਦੇ ਅਸੀਂ ਵਿਆਹ ਸੱਦੇ ਤੇ ਆਏ, ਭੋਜਨ ਉਹਦਾ ਲਵਾਇਆ ਹੋਇਆ ਹੈ, ਤਾਂ ਪੇਟ ਤਾਂ ਭਾਈ ਸਾਡਾ ਹੈ। ਪਰ ਬੰਦਾ ਕਹਿੰਦਾ ਕਿ ਆਹ ਵੀ ਖਾ ਲਈਏ ਜੀ, ਇੱਥੋਂ ਆਹ ਵੀ ਖਾ ਲਈਏ, ਆਹ ਰੇਹੜੀ ਤੋਂ, ਆਹ ਥਾਂ ਤੋਂ। ਉਹ ਪੈਲਸਾਂ ਦੇ ਵਿੱਚ ਆਮ ਬੰਦਾ ਵਿਚਾਰਾ ਖਾਣ ਲਈ ਹੋ ਜਾਂਦਾ ਹੈ। ਸਿਆਣੇ ਇੱਕ ਗੱਲ ਕਹਿੰਦੇ ਹੁੰਦੇ ਨੇ ਕਿ ਜੇ ਸੋਨੇ ਦੀ ਛੁਰੀ ਹੋਵੇ ਨਾ, ਜਿਹਨੂੰ ਆਪਾਂ ਕਰਦ ਕਹਿ ਦਿੰਦੇ ਹਾਂ, ਕਿ ਜੇ ਸੋਨੇ ਦੀ ਛੁਰੀ ਹੋਵੇ ਨਾ, ਉਹਦੇ ਨਾਲ ਆਪਣਾ ਪੇਟ ਨਹੀਂ ਪਾੜੀਦਾ। ਠੀਕ ਹੈ, ਸੋਨੇ ਦੀ ਕਰਦ ਹੈ, ਉਹਨੂੰ ਸਾਂਭ ਕੇ ਰੱਖਣਾ, ਕਿਤੇ ਕੰਮ ਆ ਜਾਏਗੀ, ਪਰ ਉਹਦੇ ਨਾਲ ਆਪਣਾ ਪੇਟ ਨਹੀਂ ਪਾੜੀਦਾ ਹੁੰਦਾ। ਸਿਆਣਿਆਂ ਦੀ ਇਹ ਕਹਾਵਤ ਹੈ। ਬੰਦੇ ਨੂੰ ਜਿੱਥੋਂ ਖਾਣ ਨੂੰ ਮਿਲਦਾ ਹੈ, ਖਾਂਦਾ ਹੈ ਵਿਚਾਰਾ। ਇਹ ਨਹੀਂ ਵੇਖਦਾ ਕਿ ਇਸ ਖਾਧੇ ਹੋਏ ਨੇ ਮੇਰੇ ਅੰਦਰ ਜਾ ਕੇ ਮੇਰਾ ਕੀ ਨੁਕਸਾਨ ਕਰਨਾ। ਗੁਰੂ ਨਾਨਕ ਸਾਹਿਬ ਦਾ ਇੱਕ ਪਾਵਨ ਬਚਨ ਹੈ ਬਾਣੀ 'ਚ। ਸਤਿਗੁਰੂ ਕਹਿੰਦੇ, ਬਹੁ ਸਾਧੋ ਦੁੱਖ ਪ੍ਰਾਪਤ ਹੋਵੈ, ਭੋਗੋ ਰੋਗ ਸੋ ਅਤ ਵਿਗੋਵੈ। ਕਹਿੰਦੇ ਸਵਾਦਾਂ ਵਿੱਚੋਂ ਰੋਗ ਪੈਦਾ ਹੁੰਦੇ ਨੇ ਤੇ ਜਦੋਂ ਰੋਗ ਪੈਦਾ ਹੁੰਦੇ ਨੇ ਤੇ ਫਿਰ ਬੰਦਾ ਬੜਾ ਪਛਤਾਉਂਦਾ ਹੈ ਵਿਚਾਰਾ, ਬੜਾ ਦੁਖੀ ਹੁੰਦਾ ਹੈ। ਬਹੁ ਸਾਧੋ ਦੁੱਖ ਪ੍ਰਾਪਤ ਹੋਵੈ, ਬਹੁਤੇ ਸਵਾਦਾਂ ਵਿੱਚੋਂ ਦੁੱਖ ਹੀ ਪ੍ਰਾਪਤ ਹੁੰਦੇ ਨੇ। ਭੋਗੋ ਰੋਗ ਸੋ ਅਤ ਵਿਗੋਵੈ। ਜਦੋਂ ਇਹ ਸਵਾਦਾਂ ਵਿੱਚ ਪੈ ਕੇ ਕਿਸੇ ਚੀਜ਼ ਨੂੰ ਭੋਗਦਾ ਹੈ, ਫਿਰ ਮਗਰੋਂ ਵਿਚਾਰੇ ਦੇ ਪੱਲੇ ਪਛਤਾਵਾ ਹੀ ਰਹਿ ਜਾਂਦਾ ਹੈ। ਭੋਗੰ ਤਾਂ ਰੋਗੰ। ਇਸ ਕਰਕੇ ਮਹਾਰਾਜ ਨੇ ਸਾਨੂੰ ਇਹ ਬਚਨ ਕੀਤਾ ਹੈ ਕਿ ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਐ ਮਨ ਮੈਂ ਚਲੇ ਵਿਕਾਰ। ਕਿ ਉਹ ਖਾਣਾ ਨਾ ਖਾਈਂ ਜਿਹਨੂੰ ਖਾਣ ਨਾਲ ਤੇਰਾ ਤਨ ਪੀੜਤ ਹੋ ਜਾਵੇ, ਤੇਰਾ ਮਨ ਪੀੜਤ ਹੋ ਜਾਵੇ। ਸਿਆਣੇ ਕਹਿੰਦੇ ਨੇ ਕਿ ਜੈਸਾ ਅੰਨ ਤੈਸਾ ਮਨ, ਕਿ ਜਿਸ ਤਰ੍ਹਾਂ ਦਾ ਤੂੰ ਖਾਏਗਾ ਭਾਈ, ਮਨ ਦੇ ਵਿਚਾਰ ਵੀ ਉਸੇ ਤਰ੍ਹਾਂ ਦੇ ਬਣ ਜਾਣੇ ਨੇ।